ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਨੇ, ਹਨਾ, ਕੀ ਅਸੀਂ ਚਾਰ ਚਾਰ ਪੰਜ ਪੰਜ ਕਰਕੇ ਅਸ਼ਟਪਦੀਆਂ ਵੀ ਪੜ੍ਹ ਸਕਦੇ ਹਾਂ?
ਸੰਗਤ ਜੀ, ਆਹ ਵੀਡੀਓ ਸੁਣਨ ਵਾਲੀ ਹੈ, ਬਹੁਤ ਵਧੀਆ ਸਮਝਾਇਆ ਇਸ ਵਿੱਚ।
ਠੀਕ ਹੈ, ਜਾਂ ਜਪਜੀ ਸਾਹਿਬ ਦੀਆਂ ਪੌੜੀਆਂ ਦੋ ਦੋ ਪੌੜੀਆਂ ਕਰਕੇ ਰੋਜ਼ ਪੜ੍ਹ ਸਕਦੇ, ਜਿਵੇਂ ਆਪਾਂ ਸਹਿਜ ਪਾਠ ਕਰਦੇ ਹਾਂ, ਕੀ ਗੁਟਕਾ ਸਾਹਿਬ ਤੋਂ ਵੀ ਉਵੇਂ ਸਹਿਜ ਪਾਠ ਵਾਂਗੂ ਬਾਣੀ ਪੜ੍ਹ ਸਕਦੇ ਹਾਂ?
ਹਾਂਜੀ, ਬਿਲਕੁਲ ਬਿਲਕੁਲ ਕਰ ਸਕਦੇ, ਕਿਉਂਕਿ ਦੇਖੋ ਜੀ, ਗੁਰੂ ਸਾਹਿਬ ਨੇ ਤੇ ਕਿਤੇ ਨਹੀਂ ਲਿਖਿਆ ਵੀ ਤੁਸੀਂ ਪੂਰਾ ਕਰਨਾ ਹੈ।
ਹੂੰ।
ਠੀਕ ਹੈ, ਜੇ ਪੂਰਾ ਕਰਨਾ ਤਾਂ ਫਿਰ ਪੂਰਾ ਗੁਰੂ ਗ੍ਰੰਥ ਸਾਹਿਬ ਕਰੋ।
ਵਾਹਿਗੁਰੂ
ਹੂੰ।
ਗੁਰੂ ਸਾਹਿਬ ਨੇ ਕਿਹਾ ਹੈ ਵੀ ਜਿਵੇਂ ਮੰਨ ਕੇ ਚਲੋ ਸੁਖਮਨੀ ਸਾਹਿਬ ਦੀਆਂ ਚੌਵੀ ਅਸ਼ਟਪਦੀਆਂ,
ਵਾਹਿਗੁਰੂ
ਜੀ।
ਅੱਜ ਕੱਲ੍ਹ ਟਾਈਮ ਦੀ ਸ਼ੋਰਟੇਜ ਬਹੁਤ ਹੈ, ਆਪ ਜੀ ਨੂੰ ਪਤਾ ਹੈ ਨਾ।
ਬਹੁਤ ਜ਼ਿਆਦਾ ਹੈ, ਬਿਲਕੁਲ ਜੀ।
ਤੇ ਤੁਸੀਂ ਚਾਰ ਅੱਜ ਕਰ ਲਓ, ਚਾਰ ਕੱਲ੍ਹ ਕਰ ਲਓ, ਛੇ ਦਿਨਾਂ ਵਿੱਚ ਤੁਹਾਡਾ ਸੁਖਮਨੀ ਸਾਹਿਬ ਪੂਰਾ ਹੋ ਜਾਂਦਾ।
ਸੰਪੂਰਨ ਹੋ ਜਾਂਦਾ।
ਠੀਕ ਹੈ, ਤੁਸੀਂ ਇੱਕ ਦਿਨ 'ਚ ਸੁਖਮਨੀ ਸਾਹਿਬ ਦਾ ਇੱਕ ਪਾਠ ਕਰ ਲਓ, ਛੇ ਦਿਨਾਂ 'ਚ ਇੱਕ ਪਾਠ ਕਰ ਲਓ।
ਵਾਹਿਗੁਰੂ। ਬਿਲਕੁਲ ਸਹੀ।
ਪ੍ਰੈਕਟੀਕਲ ਕਹਿਣਾ ਤੁਹਾਨੂੰ, ਇੱਕ ਬੰਦਾ ਤੁਸੀਂ ਮੈਨੂੰ ਉਹ ਲਿਆ ਦਿਓ ਜਿਹੜਾ ਸੁਖਮਨੀ ਸਾਹਿਬ ਦਾ ਇੱਕ ਪਾਠ ਕਰ ਰਿਹਾ, ਭਾਵੇਂ ਚਾਰ ਕਰ ਰਿਹਾ, ਭਾਵੇਂ ਪੰਜ ਕਰ ਰਿਹਾ, ਭਾਵੇਂ ਦੋ ਕਰ ਰਿਹਾ। ਇੱਕ ਬੰਦਾ ਮੈਨੂੰ ਉਹ ਲਿਆ ਦਿਓ ਜਿਹੜਾ ਸੁਖਮਨੀ ਸਾਹਿਬ ਦੀ ਚਾਰ ਅਸ਼ਟਪਦੀਆਂ ਪੜ੍ਹ ਰਿਹਾ ਤੇ ਛੇ ਦਿਨਾਂ 'ਚ ਉਹਨੇ ਸੁਖਮਨੀ ਸਾਹਿਬ ਪੜ੍ਹਿਆ।
ਹੂੰ।
ਵਾਹਿਗੁਰੂ।
ਦੋਨਾਂ।